ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਠੀਕ ਹੋਵੋਗੇ। ਜੋ ਵੀ ਮੇਰੇ ਭਰਾ ਨਵੇਂ ਜੁੜੇ ਆਪਣੇ ਚੈਨਲ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਘੰਟੀ ਵਾਲਾ ਬਟਨ ਦਬਾ ਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ, ਤੇ ਵੀਡੀਓ ਪੂਰੀ ਸੁਣ ਲਿਆ ਕਰੋ ਤਾਂ ਜੋ ਕੋਈ ਵੀ ਜਾਣਕਾਰੀ ਜਿਹੜੀ ਹੁੰਦੀ ਆ ਇਹਦੇ ਵਿੱਚ ਮਿਸ ਨਾ ਹੋਵੇ। ਸੋ ਰੋਜ਼ ਹੀ ਕਿਸਾਨ ਵੀਰਾਂ ਦੇ ਬਹੁਤ ਸਵਾਲ ਹੁੰਦੇ ਆ ਕਿ ਖਰਾਬ ਮੌਸਮ ਕਰਕੇ ਨਦੀਨ ਨਾਸ਼ਕ ਸਪਰੇਆਂ ਜਿਹੜੀਆਂ ਕਿ ਨਹੀਂ ਹੋ ਸਕੀਆਂ, ਕਣਕ ਜਿਹੜੀ ਹੈਗੀ ਆ 60-65 ਦਿਨਾਂ ਤੋਂ ਉੱਪਰ ਹੋ ਗਈ ਆ। ਕਣਕ ਦੀ ਫਸਲ ਹੋਵੇ ਜਾਂ ਕੋਈ ਹੋਰ ਫਸਲ ਹੋਵੇ, ਜਿਹੜਾ ਆਪਾਂ ਨੂੰ ਨਦੀਨਾਂ ਦੀ ਰੋਕਥਾਮ ਨੂੰ ਜਿਹੜੀ ਹੁੰਦੀ ਆ ਸਹੀ ਟਾਈਮ 'ਤੇ ਕਰਨੀ ਪੈਂਦੀ ਆ, ਤਾਂ ਜੋ ਹੈਗਾ ਜਿਹੜਾ ਫਸਲ 'ਤੇ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਮਾੜਾ ਪ੍ਰਭਾਵ ਨਾ ਪਵੇ। ਨਦੀਨ ਨਾਸ਼ਕ ਜਿੱਦਾਂ 35, 40 ਦਿਨ, 45 ਦਿਨ 'ਤੇ ਜਿਹੜੀ ਲੇਟ ਬੀਜੀ ਹੁੰਦੀ ਆ ਆਪਣੀ ਕਣਕ, ਉਹਦੇ ਵਿੱਚ 55 ਦਿਨ ਤੱਕ ਆਪਾਂ ਨਦੀਨ ਨਾਸ਼ਕ ਸਪਰੇਅ ਕਰ ਸਕਦੇ ਹਾਂ। ਨਦੀਨ ਨਾਸ਼ਕ ਦਾ ਢੁਕਵਾਂ ਸਮਾਂ ਜਦੋਂ ਖੇਤ ਦੇ ਵਿੱਚ ਵੱਤਰ ਦੀ ਕੰਡੀਸ਼ਨ ਹੋਵੇ, ਉਸ ਟਾਈਮ ਛਿੜਕਾਅ ਕੀਤਾ ਜਾ ਸਕਦਾ। ਜ਼ਿਆਦਾ ਗਿੱਲ ਨਹੀਂ ਹੋਣੀ ਚਾਹੀਦੀ ਅਤੇ ਨਾ ਜ਼ਿਆਦਾ ਜਿਹੜਾ ਹੈਗਾ ਖੁਸ਼ਕੀ ਵਾਲਾ ਮਾਹੌਲ ਹੋਣਾ ਚਾਹੀਦਾ, ਫਿਰ ਜਾ ਕੇ ਕੋਈ ਵੀ ਨਦੀਨ ਨਾਸ਼ਕ ਆਪਣਾ ਸਹੀ ਕੰਮ ਕਰਦਾ। ਜਿਉਂ-ਜਿਉਂ ਕਣਕ ਵੱਡੀ ਹੁੰਦੀ ਜਾਂਦੀ ਆ ਅਤੇ ਪਛੇਤੀ ਬਿਜਾਈ 'ਚ ਉਸ ਦੀ ਗਰੋਥ ਜਿਹੜੀ ਹੁੰਦੀ ਆ ਹੌਲੀ ਹੁੰਦੀ ਆ, ਉਸ ਟਾਈਮ 'ਤੇ 55 ਦਿਨ ਤੱਕ ਆਪਾਂ ਜਿਹੜਾ ਹੈਗਾ ਸਪਰੇਅ ਕਰ ਸਕਦੇ ਹਾਂ। ਉਸ ਟਾਈਮ 'ਤੇ ਜ਼ਮੀਨ ਜਿਹੜੀ ਪੂਰੀ ਤਰ੍ਹਾਂ ਢੱਕੀ ਨਹੀਂ ਹੁੰਦੀ, ਅਤੇ ਜਦੋਂ ਨਦੀਨ ਨਾਸ਼ਕ ਦਾ ਛਿੜਕਾਅ ਆਪਣੇ ਦੁਆਰਾ ਕੀਤਾ ਜਾਂਦਾ ਤਾਂ ਸਪਰੇਅ ਪ੍ਰੋਪਰ ਤਰੀਕੇ ਨਾਲ ਨਦੀਨਾਂ ਦੇ ਪੱਤਿਆਂ 'ਤੇ ਪੈ ਜਾਂਦੀ ਆ। ਅਤੇ ਜਿਵੇਂ ਜਿਵੇਂ ਲੇਟ ਹੁੰਦਾ ਜਾਂਦਾ ਕੰਮ, ਕਣਕ ਵੱਡੀ ਹੋ ਜਾਂਦੀ ਆ, ਤਾਂ ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਉਹ ਜਿਹੜੀ ਹੈਗੀ ਆ ਥੱਲੇ ਨਹੀਂ ਜਾਂਦੀ ਅਤੇ ਨਦੀਨ ਨਹੀਂ ਮਰਦੇ। 55 ਦਿਨ ਪਲੱਸ ਕਣਕ ਜਿਹੜੀ ਹੁੰਦੀ ਆ ਜੁਆਇੰਟਿੰਗ ਸਟੇਜ ਤੋਂ ਰੀਪਰੋਡਕਟਿਵ ਸਟੇਜ 'ਚ ਗੋਭ ਵਾਲੇ ਹਾਲਾਤਾਂ 'ਚ ਚਲੀ ਜਾਂਦੀ ਆ। ਉਸ ਟਾਈਮ 'ਤੇ ਨਦੀਨ ਨਾਸ਼ਕ ਦਾ ਛਿੜਕਾਅ ਕਰਦੇ ਹਾਂ ਤਾਂ ਫਸਲ 'ਤੇ ਜਿਹੜੀ ਹੈਗੀ ਆ ਟੌਕਸੀਸਿਟੀ ਦੇ ਹਾਲਾਤ ਬਣ ਜਾਂਦੇ ਨੇ, ਕਿਉਂਕਿ ਸਹੀ ਸਮੇਂ 'ਤੇ ਕੀਤਾ ਗਿਆ ਛਿੜਕਾਅ ਜਦੋਂ ਐਕਟਿਵ ਟਿਲਰਿੰਗ ਸਟੇਜ ਚੱਲ ਰਹੀ ਹੁੰਦੀ ਹੈ ਤਾਂ ਕਣਕ ਆਸਾਨੀ ਨਾਲ ਉਸ ਨੂੰ ਜਿਹੜਾ ਹੈਗਾ ਡੀਟੌਕਸੀਫਾਈਡ ਕਰ ਦਿੰਦੀ ਆ। ਫੋਟ ਕਰ ਰਹੀ ਹੁੰਦੀ ਆ ਤਾਂ ਧੱਕਾ ਵੀ ਜਿਹੜਾ ਹੈਗਾ ਚੱਲ ਜਾਂਦੀ ਆ, ਪਰ ਜਦੋਂ ਲੇਟ ਹੋ ਜਾਂਦਾ ਛਿੜਕਾਅ ਤਾਂ ਫਿਰ ਆਪਣੀ ਫਸਲ ਨੂੰ ਆਪਾਂ ਆਪ ਹੀ ਖਰਾਬ ਕਰਨ ਵਾਲਾ ਕੰਮ ਕਰਦੇ ਹਾਂ। ਜਿਹੜੀਆਂ ਕਣਕਾਂ 60, 65, 70 ਦਿਨ ਦੀਆਂ ਹੋ ਗਈਆਂ ਨੇ, ਨਦੀਨ ਨਾਸ਼ਕ ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਉੱਥੇ ਜਿਹੜਾ ਹੈਗਾ ਝਾੜ ਘਟਦਾ ਹੈ, ਇਹ ਤੁਸੀਂ ਪਰਖ ਕੇ ਦੇਖ ਲੈਣਾ। 50, 55 ਦਿਨ ਤੱਕ ਆਪਾਂ ਜਿਹੜਾ ਹੈਗਾ 2,4-D gold ਨੂੰ ਵਰਤ ਸਕਦੇ ਹਾਂ ਜੇਕਰ ਚੌੜੇ ਪੱਤਿਆਂ ਦੀ ਰੋਕਥਾਮ ਲਈ ਚੌੜੇ ਪੱਤਿਆਂ ਦੀ ਸਮੱਸਿਆ ਹੈਗੀ ਆ ਜਾਂ ਹੋਰ ਕੋਈ ਚੌੜੇ ਪੱਤਿਆਂ ਵਾਲਿਆਂ ਦੇ ਨਦੀਨ ਹੈਗੇ ਆ ਆਪਣੀ ਫਸਲ ਦੇ ਵਿੱਚ, ਤਾਂ ਉੱਥੇ ਜਿਹੜਾ ਹੈਗਾ 2,4-D gold 50-55 ਦਿਨ ਤੱਕ ਆਪਾਂ ਵਰਤ ਸਕਦੇ ਹਾਂ। ਅਤੇ ਏਮ ਅਫਿਨਿਟੀ, ਜੇਕਰ ਤੁਹਾਡੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨਾਂ ਵਿੱਚ ਖਾਸ ਤੌਰ 'ਤੇ ਬਟਨ ਬੂਟੀ ਹੋਵੇ ਤਾਂ ਉਹਦੀ ਆਪਾਂ ਜਿਹੜੀ ਹੈਗੀ ਆ ਵਰਤੋਂ ਕਰ ਸਕਦੇ ਹਾਂ 20 ਗ੍ਰਾਮ। ਅਤੇ ਐਲ ਗ੍ਰਿਪ, ਜੇਕਰ ਚੌੜੇ ਪੱਤਿਆਂ ਵਾਲੇ ਨਦੀਨਾਂ ਵਿੱਚ ਖਾਸ ਤੌਰ 'ਤੇ ਕੰਡਿਆਲੀ ਪਾਲਕ ਹੋਵੇ ਤਾਂ ਜਿਹੜਾ ਹੈਗਾ ਆਪਾਂ ਐਲ ਗ੍ਰਿਪ ਨੂੰ ਵਰਤ ਸਕਦੇ ਹਾਂ 10 ਗ੍ਰਾਮ। ਅਤੇ ਜਿੱਦਾਂ ਹੋ ਗਏ ਆਪਣੇ ਸ਼ਗਨ 2111, ACM 9, ਅਕੋਰਡ ਪਲੱਸ, ਐਟਲਾਂਟਿਕਸ, ਤਾਂ ਜਿਹੜਾ ਇਹ ਹੈਗਾ ਟੈਕਨੀਕਲ 60 ਦਿਨਾਂ 'ਤੇ ਜਦੋਂ ਆਪਾਂ ਗੁੱਲੀ ਡੰਡੇ ਦੀ ਰੋਕਥਾਮ ਦੇ ਲਈ ਵਰਤਦੇ ਹਾਂ ਤਾਂ ਇਹਨਾਂ ਦਾ ਜਿਹੜਾ ਹੈਗਾ ਮਾੜਾ ਪ੍ਰਭਾਵ ਪੈਂਦਾ। ਸੋ 60 ਪਲੱਸ ਵਾਲੀਆਂ ਕਣਕਾਂ 'ਤੇ ਕਲਡੀਨਾਫੋਪ ਜਿੱਦਾਂ ਹੁੰਦਾ ਜਾਂ ਐਕਸੀਅਲ ਆਪਣਾ ਹੈਗਾ ਗਰੁੱਪ, ਉਹਨਾਂ ਦਾ ਛਿੜਕਾਅ ਕਰਕੇ ਆਪਾਂ ਜਿਹੜਾ ਹੈਗਾ ਇਹਦੀ ਰੋਕਥਾਮ ਕਰ ਸਕਦੇ ਹਾਂ, ਕਿਉਂਕਿ ਇਹ ਜਿਹੜੇ ਹੈਗੇ ਆ ਕਲਡੀਨਾਫੋਪ ਅਤੇ ਐਕਸੀਅਲ, ਇਹਨਾਂ ਦਾ ਜਿਹੜਾ ਹੈਗਾ ਮਾੜਾ ਪ੍ਰਭਾਵ ਨਹੀਂ ਪੈਂਦਾ ਆਪਣੀ ਫਸਲ 'ਤੇ, ਜੇਕਰ ਆਪਣੀ ਫਸਲ ਵੱਡੀ ਵੀ ਹੋ ਜਾਂਦੀ ਆ। ਅਤੇ ਸ਼ਗਨ 2111 ਜਿਵੇਂ ਕਿ ਉੱਨਤ 550 ਕਿਸਮ ਦੇ ਉੱਤੇ ਨਾ ਛਿੜਕੋ, ਹਲਕੀਆਂ ਜ਼ਮੀਨਾਂ ਵਿੱਚ ਇਹ ਜਿਹੜਾ ਹੈਗਾ ਇਹ ਨਦੀਨ ਨਾਸ਼ਕ ਨਾ ਵਰਤਿਆ ਜਾਵੇ। ACM 9 550 ਕਿਸਮ ਉੱਤੇ ਇਹਦਾ ਵੀ ਜਿਹੜਾ ਹੈਗਾ ਮਾੜਾ ਪ੍ਰਭਾਵ ਹੁੰਦਾ ਹੈ ਅਤੇ ਇਹ ਇੱਥੇ ਵੀ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੈ ਕਿ ਹਲਕੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਇਸ ਨਦੀਨ ਨਾਸ਼ਕ ਦੀ ਵਰਤੋਂ ਨਾ ਕੀਤੀ ਜਾਵੇ। ਸੋ 60 ਪਲੱਸ ਵਾਲੀਆਂ ਕਣਕਾਂ ਦੇ ਵਿੱਚ ਜਿੱਦਾਂ ਕਲਡੀਨਾਫੋਪ ਹੋ ਗਿਆ ਆਪਣਾ, ਟੌਪਿਕ ਦੇ ਨਾਮ ਨਾਲ ਜਾਣਦੇ ਹਾਂ ਆਪਾਂ, ਅਤੇ ਐਕਸੇਲ ਹੈਗਾ ਜਿਹੜਾ ਉਹ ਆਪਾਂ ਵਰਤ ਸਕਦੇ ਹਾਂ। ਅਦਰਵਾਈਜ਼ ਜਿੱਦਾਂ ਕਿ ਤੁਸੀਂ ਇੱਕ ਮਨ ਨੂੰ ਜਿਹੜਾ ਹੈਗਾ ਸੰਤੁਸ਼ਟੀ ਦੇਣ ਵਾਸਤੇ ਆਪਾਂ ਸਪਰੇਅ ਕਰਦੇ ਹਾਂ, ਕਿਉਂਕਿ ਜਿਹੜਾ ਕੰਮ 35-40 ਦਿਨ 'ਤੇ ਆਪਾਂ ਨੇ ਕਰਨਾ ਸੀ, ਕਈ ਵਾਰ ਕੀ ਹੋ ਜਾਂਦਾ, ਪਾਣੀ ਲੇਟ ਹੋ ਜਾਂਦਾ, ਵੱਤਰ ਨਹੀਂ ਆਉਂਦੀ ਜ਼ਮੀਨ, ਜਾਂ ਖਰਾਬ ਮੌਸਮ ਜਿਵੇਂ ਕਿ ਹੁਣ ਚੱਲ ਰਿਹਾ, ਤਾਂ ਸਪਰੇਆਂ ਜਿਹੜੀਆਂ ਨਹੀਂ ਹੋਈਆਂ, ਮੌਸਮ ਖੁੱਲ੍ਹਣ ਕਰਕੇ, ਮੌਸਮ ਨਾ ਖੁੱਲ੍ਹਣ ਕਰਕੇ ਜਿਹੜਾ ਹੈਗਾ ਨਦੀਨ ਨਾਸ਼ਕ ਸਪਰੇਆਂ ਲੇਟ ਹੋ ਗਈਆਂ। ਅਤੇ ਕਿਸਾਨ ਵੀਰਾਂ ਦੇ ਰੋਜ਼ ਹੀ ਜਿਹੜਾ ਹੈਗਾ ਫੋਨ ਕਾਲ, DM ਆਉਂਦੇ ਆ ਕਿ ਹੁਣ ਜਿਹੜਾ ਹੈਗਾ ਸਾਡੀ ਫਸਲ 70 ਦਿਨ ਦੀ ਹੋ ਗਈ ਆ, ਕਿਤੇ 65 ਦਿਨ ਦੀਆਂ ਕਣਕਾਂ ਨੇ, ਅਤੇ ਇੱਥੇ ਜਾ ਕੇ ਕਿਹੜਾ ਜਿਹੜਾ ਹੈਗਾ ਟੈਕਨੀਕਲ ਵਰਤੀਏ। ਸੋ ਇੱਦਾਂ ਦੀ ਕੰਡੀਸ਼ਨਾਂ ਦੇ ਵਿੱਚ ਜਿਹੜਾ ਹੈਗਾ ਕਲਡੀਨਾਫੋਪ ਨੂੰ ਤੁਸੀਂ ਜਿਹੜਾ ਹੈਗਾ ਤਰਜੀਹ ਦਿਓ ਅਤੇ ਐਕਸੀਐਲ ਨੂੰ, ਇਹਨਾਂ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਘੱਟ ਮਾੜਾ ਪ੍ਰਭਾਵ ਪੈਂਦਾ ਜਿੱਦਾਂ ਆਪਣੀ ਫਸਲ ਵੱਡੀ ਹੁੰਦੀ ਆ। ਵੈਸੇ ਤਾਂ ਜਿਹੜਾ ਹੈਗਾ ਹੁਣ ਇਸ ਟਾਈਮ 'ਤੇ ਜਿਹੜਾ ਤੁਸੀਂ ਸਪਰੇਅ ਕਰੋਗੇ, ਗੁੱਲੀ ਡੰਡਾ ਤਾਂ ਮਰਨਾ ਨਹੀਂ ਉਹਦੇ ਨਾਲ, ਚਾਹੇ ਤੁਸੀਂ ਜਿਹੜਾ ਮਰਜ਼ੀ ਟੈਕਨੀਕਲ ਕਰ ਲਿਓ, ਉਹ ਤੁਹਾਡੀ ਖੁਸ਼ੀ ਹੈਗੀ ਆ। ਅਤੇ ਅੱਜ ਦੀ ਵੀਡੀਓ ਵਿੱਚ ਮੈਂ ਬਸ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ।